ਦੂਰਦਰਸ਼ਨ ਤੇ ਕੋਈ ਇੱਕ ਸਾਲ ਅਨਹੋਣੀ ਨਾਮ ਦਾ ਸੀਰੀਅਲ ਚੱਲਦਾ ਰਿਹਾ, ਅਨਹੋਣੀ। ਉਹਦੇ ਚ ਦਿਖਾਉਂਦੇ, ਕਿਤਾਬ ਵਿੱਚ ਜੋ ਕੁਝ ਲਿਖਿਆ ਹੋਇਆ ਉਹਦੇ ਆਧਾਰ ਤੇ ਸਭ ਕੁਝ ਦਿਖਾਉਂਦੇ। ਫਿਰ ਮਰ ਕੇ ਅੱਠ ਦਸ ਘੰਟਿਆਂ ਬਾਅਦ ਜੋ ਜੀ ਉੱਠੇ, ਫਿਰ ਫਿਰ ਦੱਸਦੇ ਨੇ ਕੀ ਕੁਝ ਹੋਇਆ। ਉਹਨਾਂ ਦੇ ਨਾਮ ਨੇ ਤੇ ਐਡਰੈਸ ਨੇ। ਕਾਨੂੰਨ ਦੇ ਵਿੱਚ ਐਸੀ ਕੋਈ ਜ਼ਦ ਨਹੀਂ ਕਿ ਅਗਲੇ ਜਨਮ ਦੇ ਵਿੱਚ ਕੋਈ ਕਿਸੇ ਨੂੰ ਮੁਜਰਮ ਹੋਣ ਦਾ ਇਲਜ਼ਾਮ ਲਾਵੇ ਤੇ ਉਸ ਨੂੰ ਸਜ਼ਾ ਦਿੱਤੀ ਜਾਵੇ। ਇਸ ਤਰ੍ਹਾਂ ਦਾ ਕੋਈ ਵਿਧਾਨ ਕਾਨੂੰਨ ਨਹੀਂ। ਕਮ ਸੇ ਕਮ ਇੱਕ ਸੌ ਪੰਜ ਬੱਚੇ ਤੇ ਬੱਚੀਆਂ ਜਿਨ੍ਹਾਂ ਨੇ ਆਪਣਾ ਪਿਛੋਕੜ ਦੱਸਿਆ, ਉਸ ਕਿਤਾਬ ਦੇ ਵਿੱਚ ਉਹਨਾਂ ਦਾ ਨਾਮ ਤੇ ਐਡਰੈਸ। ਉਸ ਕਿਤਾਬ ਦੇ ਵਿੱਚ ਖੁਸ਼ਕਿਸਮਤੀ ਹੈ, ਇਸ ਦੀ ਲੇਖਕਾ ਇੱਕ ਸਿੱਖ ਬੱਚੀ ਹੈ, ਡਾਕਟਰ ਸਤਵੰਤ, ਬੈਂਗਲੌਰ। ਉਹਨੇ ਮੈਨੂੰ ਇਹ ਕਿਤਾਬ ਸੰਗਤ ਦੇ ਵਿੱਚ ਭੇਟ ਕੀਤੀ। ਕਹਿੰਦੇ ਕਿ ਗਿਆਨੀ ਜੀ, ਇਹ ਤੇ ਬਹੁਤ ਵੱਡਾ ਵਿਗਿਆਨ ਹੈ, ਸਿਮਰਤੀ ਦਾ ਕੋਈ ਅਪਾਰ। ਮਨੁੱਖ ਦੀ ਜਿਹੜੀ ਸਿਮਰਤੀ ਹੈ, ਅਸੀਂ ਮੰਨਦੇ ਹਾਂ ਅਨੰਤ ਅਨੰਤ ਹੈ, ਅਨੰਤ ਜਨਮਾਂ ਦੀਆਂ ਅੰਦਰ ਸਿਮਰਤੀਆਂ ਪਈਆਂ।